ਈ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਇੱਥੇ ਗੋਲੀ ਚੱਲੀ ਹੈ ਜੀ ਤੇ ਇੱਥੇ ਮੌਕੇ ਤੇ ਆਏ ਆਂ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆਂ ਤੇ ਜਲਦੋ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਅੱਜ ਤੇ ਆਪਾਂ ਇਹੀ ਵੇਖਦੇ ਪੀਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆਂ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆਂ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਤੇ ਵਜਨ ਕਰਕੇ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜਨਾ ਹੁੰਦੇ ਆ ਤੇ ਮੇਰੇ ਨਾਲ ਗੁਰਮukh ਸਿੰਘ ਆ ਜੀ ਕਰਦੇ ਤੁਸੀਂ ਮੈਂ ਉੱਪਰ ਕਾਰਪੇਂਟਰ ਦਾ ਕੰਮ ਚੱਲਣ ਲਿਆ ਅੱਛਾ ਜੀ ਕੀ ਦੇਖਿਆ ਤੁਸੀਂ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਲੱਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਉਹ ਪ੍ਰੋਡਕਟ ਚੱਲਿਆ ਕੋ ਜੀ ਤੇ ਅਸੀਂ ਦੋ ਤਨਵਾਜ ਆਈਆਂ ਮੈਂ ਬਾਰੀ ਖੋਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂਸੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਰ ਪੀਂ ਥੱਲੇ ਆਏ ਆ ਸਾਨੂੰ ਵਾਜੇ ਚਾਰ ਹੋਣਗੇ ਜਾ ਵੀ ਥੱਲੇ ਬੇਟਾ ਕੰਮ ਡਾਇਰ ਕਰਨਾ ਮੈਨੂੰ ਕਹਿੰਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ ਖੋਲ ਕੇ ਬੂਆ ਵੇਖਿਆ ਤੇ ਇੱਥੇ ਚੀਅ ਟੁੱਟੇ ਹੀ ਗਏ ਤੇ ਉਹ ਦਾਦੇ ਵੀ ਭੱਜ ਗਿਆ ਬੰਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤੇ ਗੱਲ ਵੱਖਰੀ ਹੈ ਜੀ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲਿਆ ਮੈਂ ਵਾਪਸ ਜਾਣ ਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦੇ ਉੱਤੇ ਨੇ ਉਹਨਾਂ ਨਾਲ ਮੂੰਹ ਭਲੇ ਨੇ ਉਹਨਾਂ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਕਿਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨੇ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਗਲ ਹੀ ਕੋਈ ਨੇ ਵੇਖੀ ਗੇ ਮੂੰਹ ਮਾਂ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਹੈ ਇਹਨਾਂ ਦਾ ਥੱਲੇ ਸੈਂਟਰ ਹੈ ਕੁੜੀਆਂ ਦਾ ਆਈਲੈਂਡਸ ਦਾ ਤੇ ਉੱਪਰ ਹੋਟਲ ਵੀ ਹੈ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ